ਅੰਮ੍ਰਿਤਸਰ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧਾਂ ਨੂੰ ਲੈ ਕੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਘਰਾਂ ਵਿੱਚ ਜੋ ਕੂੜਾ ਇਕੱਠਾ ਕੀਤਾ ਜਾਂਦਾ ਹੈ, ਜੋ ਗਿੱਲਾ ਕੂੜਾ ਹੁੰਦਾ ਹੈ, ਜਿਸ ਵਿੱਚ ਸਬਜ਼ੀਆਂ ਦੇ ਪੱਤੇ ਅਤੇ ਹੋਰ ਸਬਜ਼ੀਆਂ ਦੀ ਵੇਸਟ ਦੀ ਜੈਵਿਕ ਖਾਦ ਬਣਾਈ ਜਾ ਰਹੀ ਹੈ। ਨਗਰ ਨਿਗਮ ਦੇ ਸੀਨੀਅਰ ਅਧਿਕਾਰੀ ਮਲਕੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰੋਜੈਕਟ ਲਗਾਏ ਗਏ ਹਨ, ਜੋ ਘਰਾਂ ਵਿੱਚੋਂ ਗਿੱਲਾ ਕੂੜਾ ਲਿਆ ਕੇ ਜਿਸ ਦੀ ਜੈਵਿਕ ਖਾਦ ਬਣਾਈ ਜਾਂਦੀ ਹੈ। ਉਹਨਾਂ ਆਖਿਆ ਕਿ ਇਸੇ ਤਹਿਤ ਹੀ ਗੋਲ ਬਾਗ ਵਿਖੇ ਵੀ ਇੱਕ ਪ੍ਰੋਜੈਕਟ ਲਗਾਇਆ ਗਿਆ ਹੈ, ਜੋ ਘਰਾਂ ਤੋਂ ਗਿੱਲਾ ਕੂੜਾ, ਜਿਸ ਵਿੱਚ ਰਸੋਈ ਦਾ ਵੇਸਟ ਜਿਵੇਂ ਕਿ ਸਬਜ਼ੀਆਂ, ਫਲਾਂ ਦੇ ਛਿਲਕੇ, ਇਹਨਾਂ ਦੀ ਜੈਵਿਕ ਖਾਦ ਬਣਾਈ ਜਾ ਰਹੀ ਹੈ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜਦੋਂ ਉਹ ਆਪਣੇ ਘਰਾਂ ਦਾ ਕੂੜਾ ਗੱਡੀ ਵਾਲਿਆਂ ਨੂੰ ਦਿੰਦੇ ਹਨ ਤਾਂ ਗਿੱਲਾ ਕੂੜਾ ਵੱਖਰਾ ਤੇ ਸੁੱਕਾ ਕੂੜਾ ਵੱਖਰਾ ਕਰ ਦੇਣ।
ਇਹ ਪ੍ਰੋਜੈਕਟ ਜੀ ਸਾਡਾ ਕੰਪੋਸਟ ਯੂਨਿਟ ਏ। ਅਸੀਂ ਘਰਾਂ ਦੇ ਵਿੱਚੋਂ ਡੋਰ ਟੂ ਡੋਰ ਆ ਜਿਹੜਾ ਸੈਗਰੀਗੇਟਡ ਵੇਸਟ ਲੈਂਦੇ ਆ, ਗਿੱਲਾ ਕੂੜਾ ਅਲੱਗ ਤੇ ਸੁੱਕਾ ਕੂੜਾ ਅਲੱਗ। ਗਿੱਲਾ ਕੂੜਾ ਜਿਵੇਂ ਕਿ ਕਿਚਨ ਦਾ ਵੇਸਟ, ਫਲਾਂ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ ਜਾਂ ਕੋਈ ਫੂਡ ਵੱਧ ਗਿਆ ਹੈ ਜਾਂ ਗਰਾਸ ਕਟਿੰਗ ਵਗੈਰਾ, ਜਿਹੜੀ ਵੀ ਚੀਜ਼ ਅਸੀਂ ਖਾ ਕੇ ਡਾਈਜੈਸਟ ਕਰ ਸਕਦੇ ਹਾਂ, ਉਹਨੂੰ ਅਸੀਂ ਗਿੱਲਾ ਕੂੜਾ ਕਹਿੰਦੇ ਹਾਂ। ਅਸੀਂ ਗਿੱਲਾ ਕੂੜਾ ਲੈ ਕੇ ਤੇ ਉਹਦੇ ਤੋਂ ਇੱਥੇ ਕੰਪੋਸਟ ਤਿਆਰ ਕਰਦੇ ਆ ਜੀ ਨਗਰ ਨਿਗਮ ਵੱਲੋਂ। ਤੇ ਅਸੀਂ ਇਹ ਕੰਪੋਸਟ ਆ ਜਿਹੜੀ ਸਾਡੇ ਜਿਵੇਂ ਗੋਲ ਬਾਗ ਜੂਨ ਹੋ ਗਿਆ ਜਾਂ ਕੰਪਨੀ ਬਾਗ ਹੋ ਗਿਆ, ਅਸੀਂ ਇਹ ਖਾਦ ਜਿਹੜੀ ਉੱਥੇ ਯੂਜ਼ ਕਰਦੇ ਹਾਂ। ਇਹਦਾ ਸਾਡਾ ਮੇਨ ਮਕਸਦ ਇਹ ਆ ਵੀ ਕੂੜੇ ਨੂੰ ਰੀਯੂਜ਼ ਕੀਤਾ ਜਾਵੇ, ਦੁਬਾਰਾ ਵਰਤੋਂ ਦੇ ਵਿੱਚ ਲਿਆਂਦਾ ਜਾਵੇ ਤੇ ਦੁਬਾਰਾ ਵਰਤੋਂ ਦੇ ਵਿੱਚ ਲਿਆ ਕੇ ਕੂੜੇ ਨੂੰ ਖਤਮ ਕੀਤਾ ਜਾ ਸਕੇ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਇੱਕ ਕੰਪੋਸਟ ਬਣਾਇਆ ਗਿਆ ਹੈ। ਇੱਥੇ ਜਿਹੜੇ ਘਰਾਂ ਵਿੱਚੋਂ ਕੂੜਾ ਲੈ ਕੇ ਆਉਂਦਾ ਹੈ, ਜਿਹੜਾ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਵੱਖਰਾ ਵੱਖਰਾ ਹੁੰਦਾ। ਜਿਹੜਾ ਗਿੱਲਾ ਕੂੜਾ ਜਿਵੇਂ ਕਿ ਸਬਜ਼ੀਆਂ ਜਾਂ ਫਲ, ਹੋਰ ਜਿਹੜੇ ਉਹਨਾਂ ਦੇ ਪੱਤੇ, ਹਰੇ ਦਰਖਤਾਂ ਦੇ ਪੱਤੇ ਹੁੰਦੇ ਆ, ਉਹਨਾਂ ਨੂੰ ਇੱਥੇ ਲਿਆ ਕੇ ਮਿਕਸ ਕੀਤਾ ਜਾਂਦਾ ਹੈ ਤੇ ਇੱਕ ਮਹੀਨਾ ਲਗਾਤਾਰ ਇੱਥੇ ਰੱਖਿਆ ਜਾਂਦਾ ਹੈ ਕੰਪੋਸਟ ਵਿੱਚ। ਉਸ ਤੋਂ ਬਾਅਦ ਇਸ ਦੀ ਖਾਦ ਵੀ ਤਿਆਰ ਕੀਤੀ ਜਾਂਦੀ ਹੈ। ਨਗਰ ਨਿਗਮ ਦੇ ਅਧਿਕਾਰੀ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹ ਜਿਹੜੀ ਖਾਦ ਹੈ, ਜਿਸ ਤਰ੍ਹਾਂ ਕੰਪਨੀ ਬਾਗ ਬੂਟੇ ਲੱਗੇ ਹੋਏ ਹਨ ਜਾਂ ਗੋਲ ਬਾਗ ਬੂਟੇ ਲੱਗੇ ਹੋਏ ਹਨ, ਉਹਨਾਂ ਵਿੱਚ ਇਹ ਖਾਦ ਪਾਈ ਜਾਂਦੀ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜਦੋਂ ਆਪਣੇ ਘਰਾਂ ਦਾ ਕੂੜਾ ਦਿੰਦੇ ਹਨ ਤਾਂ ਗਿੱਲਾ ਕੂੜਾ ਵੱਖਰਾ ਅਤੇ ਸੁੱਕਾ ਕੂੜਾ ਵੱਖਰਾ ਦੇਣ ਗੱਡੀ ਵਾਲੇ ਨੂੰ। Amritsar Fastway khabarnama ਲਈ ਰਕੇਸ਼ ਕੁਮਾਰ।